wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਲੰਧਰ ਵਿਖੇ ਡੇਰਾ ਸੱਚਖੰਡ ਬਲਾਂ ਦਾ ਦੌਰਾ ਕੀਤਾ ਗਿਆ। ਉਹਨਾਂ ਡੇਰਾ ਸੱਚਖੰਡ ਬਲਾਂ ਵਿੱਚ ਨਤਮਸਤਕ ਹੋਣ ਉਪਰੰਤ ਸਤਿਗੁਰੂ ਸੰਤ ਨਿਰੰਜਨ ਦਾਸ ਮਹਾਰਾਜ ਜੀ ਨਾਲ ਬੈਠ ਕੇ ਵਿਚਾਰਾਂ ਵੀ ਸਾਂਝੀਆਂ ਕੀਤੀਆਂ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਡੇਰਾ ਸੱਚਖੰਡ ਵਾਲਾ ਵਿਖੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਟ੍ਰੀਟਮੈਂਟ ਪਲਾਂਟ ਰਾਹੀਂ ਸੀਵਰੇਜ ਦੇ ਪਾਣੀ ਨੂੰ ਟ੍ਰੀਟ ਕਰਕੇ ਸਿੰਚਾਈ ਅਤੇ ਸੜਕਾਂ ਦੀ ਸਾਫ਼ ਸਫਾਈ ਲਈ ਵਰਤੋਂ ਦੇ ਵਿੱਚ ਲਿਆਂਦਾ ਜਾਵੇਗਾ ਤੇ ਇਹ ਪਲਾਂਟ ਤੈਅ ਸਮੇਂ ਦੇ ਵਿੱਚ ਤਿਆਰ ਕਰਕੇ ਲੋਕ ਸਮਰਪਿਤ ਕੀਤਾ ਜਾਵੇਗਾ। ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੁਝ ਗੱਲਬਾਤ ਵੀ ਕੀਤੀ ਗਈ ਹੈ ਤੇ ਆਓ ਉਹ ਵੀ ਸੁਣਦੇ ਹਾਂ।
ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੋਂ, ਬਾਲ ਹੀ ਉੱਡ ਗਏ। ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿੰਦਾ ਜੀ। ਸੋ ਬਿਲਕੁਲ
ਕਦੀ ਇਹੋ ਜਿਹੀ ਗੱਲ ਸੀਐਮ ਸਾਹਿਬ ਕਿਸੇ ਨੇ ਦੱਸੀ ਸੀ? ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਨਹੀਂ ਲੱਗਿਆ ਆਪਾਂ ਤਾਂ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ, ਫਿਰ ਉਹ ਕੁਛ ਨਾ ਕੁਛ। ਹਾਂ।
ਤੇ ਉਧਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਜਿਹੜੀ ਕਿ ਕੇਸ ਦੀ ਸੁਣਵਾਈ ਹੁੰਦੀ ਹੈ ਤੇ ਹਰ ਰੋਜ਼ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਮੁਸ਼ਕਲਾਂ ਜਿਹੜੀ ਕਿ ਹੁਣ ਦਿਨੋਂ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਅੱਜ ਮੁੜ ਤੋਂ ਜਿਹੜੀ ਕਿ ਸੁਣਵਾਈ ਹੋਵੇਗੀ। Punjab ਦੇ ਸਾਬਕਾ ਮੰਤਰੀ ਅਤੇ ਸੀਨੀਅਰ ਆਗੂ ਅਕਾਲੀ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਮੋਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਸੀ ਤੇ ਦੋਹਾਂ ਧਿਰਾਂ ਦੇ ਵਕੀਲਾਂ ਦੀ ਲੰਬੇ ਸਮੇਂ ਜਿਹੜੀ ਕਿ ਬਹਿਸ ਚੱਲੀ, ਪਰ ਕੋਈ ਵੀ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਫੈਸਲਾ ਨਹੀਂ ਹੋ ਸਕਿਆ। ਤਾਂ ਇਸ ਤੋਂ ਬਾਅਦ ਅਦਾਲਤ ਨੇ ਬਿਕਰਮ ਮਜੀਠੀਆ ਦੀ ਰੈਗੂਲਰ ਜ਼ਮਾਨਤ ਤੇ ਅੱਠ ਅਗਸਤ ਯਾਨੀ ਅੱਜ ਲਈ ਸੁਣਵਾਈ ਤੈਅ ਕੀਤੀ ਹੈ। ਤੇ ਬਿਕਰਮ ਮਜੀਠੀਆ ਦੀ ਰਿਹਾਇਸ਼ ਤੇ ਦੱਸਣਾ ਹੈ ਕਿ ਪੱਚੀ ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਰੇਡ ਕੀਤੀ ਗਈ ਸੀ ਤੇ ਉਹਨਾਂ ਨੂੰ ਗ੍ਰਿਫਤਾਰੀ ਕਰ ਉਹਨਾਂ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਹਾਈ ਕੋਰਟ ਦਾ ਵੱਡਾ ਫੈਸਲਾ ਸਾਹਮਣੇ ਆਇਆ। ਜੀ ਹਾਂ, ਦੱਸ ਦਿੰਦੇ ਹਾਂ ਕਿ ਇਹ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆ ਰਹੀ ਹੈ। ਲੈਂਡ ਪੂਲਿੰਗ ਨੀਤੀ ਤੇ ਹਾਈ ਕੋਰਟ ਦਾ ਵੱਡਾ ਫੈਸਲਾ ਸਾਹਮਣੇ ਆਇਆ। ਜੀ ਹਾਂ, ਦੱਸ ਦਿੰਦੇ ਹਾਂ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਤਾਰ ਦੂਜੇ ਦਿਨ Punjab ਸਰਕਾਰ ਦੀ ਲੈਂਡ ਪੂਲਿੰਗ ਨੀਤੀ ਤੇ ਸੁਣਵਾਈ ਹੋਈ। ਅਦਾਲਤ ਨੇ ਨੀਤੀ ਤੇ ਅਗਲੇ ਹੁਕਮਾਂ ਤੱਕ ਰੋਕ ਲਗਾ ਦਿੱਤੀ ਹੈ। Punjab ਸਰਕਾਰ ਨੂੰ ਚਾਰ ਹਫ਼ਤਿਆਂ ਦੇ ਅੰਦਰ ਜਵਾਬ ਦਾਇਰ ਕਰਨ ਦੇ ਲਈ ਕਿਹਾ ਗਿਆ। ਇੱਥੇ ਇਹ ਦੱਸਣਯੋਗ ਹੈ ਕਿ ਸੁਣਵਾਈ ਦੇ ਦੌਰਾਨ ਅਦਾਲਤ ਨੇ ਦੋ ਮਹੱਤਵਪੂਰਨ ਸਵਾਲ ਉਠਾਏ। ਜੀ ਹਾਂ, ਪਹਿਲਾ ਸਵਾਲ ਇਹ ਸੀ ਕਿ ਇਸ ਨੀਤੀ ਦੇ ਲਈ ਵਾਤਾਵਰਣ ਮੁਲਾਂਕਣ ਅਧਿਐਨ ਕੀਤਾ ਗਿਆ ਅਤੇ ਦੂਜਾ ਸਵਾਲ ਇਹ ਸੀ ਕਿ ਭੂਮੀਹੀਣ ਮਜ਼ਦੂਰਾਂ ਅਤੇ ਜ਼ਮੀਨ ਤੇ ਨਿਰਭਰ ਹੋਰ ਲੋਕਾਂ ਦੇ ਪੁਨਰਵਾਸ ਦੇ ਲਈ ਕੀ ਪ੍ਰਬੰਧ ਹਨ। ਤਾਂ ਇਸ ਤੇ ਐਡਵੋਕੇਟ ਜਨਰਲ ਮਨਿੰਦਰ ਸਿੰਘ ਗਰੇਵਾਲ ਨੇ ਅਦਾਲਤ ਤੋਂ ਜਵਾਬ ਦਾਇਰ ਕਰਨ ਦੇ ਲਈ ਸਮਾਂ ਮੰਗਿਆ ਅਤੇ ਕਿਹਾ ਕਿ ਇਹ ਨੀਤੀ ਸੱਤ ਸਤੰਬਰ ਤੱਕ ਮੁਅੱਤਲ ਰਹੇਗੀ ਅਤੇ ਉਦੋਂ ਤੱਕ ਕੋਈ ਹੋਰ ਕਦਮ ਨਹੀਂ ਚੁੱਕਿਆ ਜਾਵੇਗਾ। ਦੱਸ ਦਈਏ ਕਿ ਬੀਤੀ ਬਾਈ ਜੁਲਾਈ ਨੂੰ ਹੋਈ Punjab ਸਰਕਾਰ ਦੀ ਕੈਬਨਿਟ ਮੀਟਿੰਗ ਵਿੱਚ ਲੈਂਡ ਪੂਲਿੰਗ ਨੀਤੀ ਵਿੱਚ ਸੋਧ ਕੀਤੀ ਗਈ ਸੀ। ਇਸ ਦੇ ਅਨੁਸਾਰ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਕਿਸਾਨਾਂ ਨੂੰ ਪਲਾਟ ਦਾ ਕਬਜ਼ਾ ਦੇਣ ਤੱਕ ਸਾਲਾਨਾ ਇੱਕ ਲੱਖ ਰੁਪਏ ਦੇਵੇਗੀ। ਜੇਕਰ ਇਸ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਇਹ ਰਕਮ ਹਰ ਸਾਲ ਦਸ ਪ੍ਰਤੀਸ਼ਤ ਵਧਾਈ ਜਾਵੇਗੀ। ਇਸ ਦੇ ਨਾਲ ਹੀ ਜਦੋਂ ਤੱਕ ਖੇਤਰ ਵਿਕਸਿਤ ਨਹੀਂ ਹੁੰਦਾ, ਕਿਸਾਨ ਇਸ ਤੇ ਖੇਤੀ ਕਰ ਸਕਣਗੇ। ਲੁਧਿਆਣਾ ਦੇ ਵਕੀਲ ਗੁਰਦੀਪ ਸਿੰਘ ਨੇ ਹਾਈ ਕੋਰਟ ਦੇ ਵਿੱਚ ਇਸ ਨੀਤੀ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ, ਕਿਉਂਕਿ ਉਹ ਖੁਦ ਇੱਕ ਕਿਸਾਨ ਹਨ ਅਤੇ ਉਹਨਾਂ ਦੀ ਆਪਣੀ ਜ਼ਮੀਨ ਇਸ ਨੀਤੀ ਦੇ ਅਧੀਨ ਜਿਹੜੀ ਆ ਰਹੀ ਹੈ। ਤਾਂ ਇਸ ਦੇ ਲਈ ਉਹਨਾਂ ਨੇ ਕਿਸਾਨਾਂ ਅਤੇ ਜ਼ਮੀਨ ਮਾਲਕਾਂ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਜਿਹੜੀ ਕਿ ਚੁਣੌਤੀ ਦਿੱਤੀ ਹੈ। ਤਾਂ ਹੁਣ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਸੱਤ ਸਤੰਬਰ ਤੱਕ ਇਹ ਜਿਹੜੀ ਕਿ ਮੁਅੱਤਲ ਰਹੇਗੀ ਅਤੇ ਉਦੋਂ ਤੱਕ ਕੋਈ ਹੋਰ ਕਦਮ ਨਹੀਂ ਚੁੱਕਿਆ ਜਾਵੇਗਾ।
ਦੋ ਹਜ਼ਾਰ ਪੱਚੀ ਵਾਲੀ Punjab government ਦੀ ਜੋ ਪਾਲਿਸੀ ਹੈ, ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ, ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ, ਉਹ ਸਟੇਡ ਹੈ। ਔਰ ਇਸ ਵਿੱਚ ਦੋ ਪਟੀਸ਼ਨਾਂ ਸੀ। ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਹੈ, ਉਹ ਚ ਨੋਟਿਸ ਵੀ ਕੀਤਾ। So notice has been issued in my case wherein ਬਾਲਿਓਂ ਪਿੰਡ ਦੇ ਢਾਈ ਸੌ ਏਕੜ ਜਿਨ੍ਹਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ ਢਾਈ ਸੌ ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ। ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the R F C T L A R R Act ਦੋ ਹਜ਼ਾਰ ਤੇਰਾਂ, ਜਿਹਦਾ ਸੈਕਸ਼ਨ ਇੱਕ ਸੌ ਸੱਤ ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ। ਸੈਵਨਥ ਸ਼ਡਿਊਲ ਦੇ ਵਿੱਚ ਸੈਕੰਡ ਜਿਹੜੀ ਐਂ- ਮ- ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ, ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ R F C T L A R R act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ। ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ, ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ ਢਾਈ ਸੌ ਏਕੜ ਦੇ ਢਾਈ ਸੌ ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ ਦਸ ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨ।
ਤੇ ਉਧਰ ਹੀ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਨੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਤੇ ਉਸ ਦੇ ਵਿੱਚ ਮਹੱਤਵਪੂਰਨ ਮੁੱਦੇ ਤੇ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਆਓ ਸੁਣਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ ਹੈ।
ਇਹਦੇ ਵਿੱਚ ਇੱਕ ਤਾਂ ਹੈਗਾ ਕਿ ਜਿਹੜੀ ਅੱਜ ਕੱਲ੍ਹ ਮਾਡਰਨ ਲਾਈਫ ਹੈ, ਇਹ ਬਹੁਤ ਸਟ੍ਰੈਸਫੁਲ ਹੋ ਗਈ ਆ। ਅਸੀਂ ਸੋਚਿਆ ਵੀ ਇੱਕ ਸਟ੍ਰੈਸ ਫੈਕਟਰ ਹੋ ਸਕਦਾ, ਜਿਹੜੇ ਕੁਝ ਕਾਰਡੀਅਕ ਕਾਜ਼ਸ ਹੋ ਸਕਦੇ ਆ ਕਿ ਉਹਨਾਂ ਦੇ ਕੋਈ ਪ੍ਰੀ ਐਗਜ਼ਿਸਟਿੰਗ ਹਾਰਟ ਦੇ ਵਿੱਚ ਪ੍ਰੋਬਲਮ ਹੈਗੀ ਆ, ਕੋਈ ਵੀਕ ਏਰੀਆ ਹੈਗਾ ਜਿਹੜਾ ਉਸ ਵੇਲੇ ਮੈਨੀਫੈਸਟ ਕਰ ਗਿਆ। ਇਸ ਤੋਂ ਸਿਵਾਏ ਅਸੀਂ ਸੋਚਿਆ ਵੀ ਕੀ ਕੁਝ ਐਨਵਾਇਰਮੈਂਟ 'ਚ ਹੈ, ਕੋਈ ਤੁਹਾਡੀ ਡਾਈਟ ਵਿੱਚ ਹੈ। ਉਹਦੇ ਵਾਸਤੇ ਮੈਡਮ ਨੇ, ਤੁਸੀਂ ਅੱਜ ਦੇਖੋਗੇ, ਬਹੁਤ ਅੱਛਾ ਜਿਹੜਾ ਉਹਨਾਂ ਨੇ ਇੱਕ ਡਾਈਟ ਜਿਹੜੀ ਹੈਗੀ ਆ, ਔਰ ਉਹਨਾਂ ਨੇ ਡਾਕਟਰ ਸਾਹਿਬ ਨੇ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਇੱਕ ਜਿਹੜੀ ਐਡਵਾਈਜ਼ਰੀ ਤਿਆਰ ਕੀਤੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਸਾਡੇ ਕੋਲ ਵਾਈਸ ਚਾਂਸਲਰ ਸਾਹਿਬ ਬੈਠੇ ਆ, ਇਹਨਾਂ ਕੋਲੇ ਚਾਹੇ ਨਿਊਟ੍ਰੀਸ਼ਨ ਦੀ ਗੱਲ ਹੋਵੇ, ਚਾਹੇ ਫੂਡ ਟੈਸਟਿੰਗ ਦੀ ਹੋਵੇ, ਕੁਝ ਫੈਸਿਲਿਟੀ ਸਾਡੇ ਕੋਲੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਕੋਲ ਹੈਗੀ ਆ। ਅਸੀਂ ਇਹ ਵੀ ਦੇਖਣਾ ਚਾਹੁੰਦੇ ਸੀ ਵੀ ਇਹਦੇ 'ਚ ਜਿਵੇਂ ਤੁਹਾਡੇ ਫੰਗਲ ਅਲਫਾ ਟੌਕਸਿਨਸ, ਉਹਦੇ ਨਾਲ ਵੀ ਸਡਨ ਕਾਰਡੀਅਕ ਡੈਥ ਹੋ ਸਕਦੀ ਆ, ਜਾਂ ਕੋਈ ਸਾਡੇ ਖਾਣੇ ਵਿੱਚ ਹੈਵੀ ਮੈਟਲ ਹੋਣ, ਉਹਦੇ ਨਾਲ ਵੀ ਕੰਡਕਸ਼ਨ ਡਿਫੈਕਟਸ ਆਉਂਦੇ ਆ। ਕੋਈ ਸਟੀਰੋਇਡ ਜਿਹੜੇ ਖਾਸ ਕਰਕੇ ਜਿਹੜੇ ਜਿਮ ਯੂਜ਼ ਕਰਦੇ ਆ, ਉਹ ਫੂਡ ਸਪਲੀਮੈਂਟਸ, ਕਿ ਉਹਦੇ ਵਿੱਚ ਕੋਈ ਸਟੀਰੋਇਡਸ, ਫੰਗਲ ਅਲਫਾ ਟੌਕਸਿਨਸ, ਕੋਈ ਪੈਸਟੀਸਾਈਡਸ ਜਾਂ ਕੋਈ ਹੋਰ ਹੈਵੀ ਮੈਟਲਸ ਵੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਦੇ ਟੈਸਟਿੰਗ ਵੀ ਕਰਾਂਗੇ। ਸ਼ੁਰੂਆਤ ਹੈ ਇੱਕ ਉਹਨਾਂ ਦੀ, ਜੋ ਫੂਡ ਸਪਲੀਮੈਂਟਸ ਆ ਉਹਨਾਂ ਦੀ ਟੈਸਟਿੰਗ ਕਰਾਂਗੇ, ਜੋ ਖਾਣਾ ਖਾਂਦੇ ਆ ਲੋਕ ਟੈਸਟ ਕਰਾਂਗੇ। ਜਿਹੜੇ ਪੀਪੀਐਸਸੀ ਦੇ ਸਾਡੇ Punjab ਪੋਲੂਸ਼ਨ ਕੰਟਰੋਲ ਬੋਰਡ ਦੇ ਪੀਪੀਸੀਬੀ ਦੇ ਜਿਹੜੇ ਚੇਅਰਪਰਸਨ ਆ ਰੀਨਾ ਗੁਪਤਾ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਇੰਡੋਰ ਜਿਹੜੀ ਹੈਗੀ ਨਾ ਉਹ ਏਅਰ ਪੋਲੂਸ਼ਨ ਵੀ ਚੈੱਕ ਕਰੋ ਵੀ ਉਹਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਜਿਮ ਦੇ ਵਿੱਚ ਪੱਚੀ ਤੀਹ ਚਾਲੀ ਬੰਦੇ ਵਰਕਆਊਟ ਕਰ ਰਹੇ ਆ, ਮਸ਼ੀਨਾਂ ਵੀ ਚੱਲ ਰਹੀਆਂ, ਕਿ ਉਹਦੇ 'ਚ ਆਕਸੀਜਨ ਦਾ ਲੈਵਲ ਘਟਦਾ ਤੇ ਕਿੰਨਾ ਘਟਦਾ, ਉਹ ਵੀ ਟੈਸਟ ਕਰਾਂਗੇ। ਸੋ ਇਹ ਸਾਰੇ ਜਿੰਨਾ ਸਾਡਾ ਮਲਟੀ ਡਿਸਪਲਿਨਰੀ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਹ ਮਲਟੀ ਫੈਕਟੋਰੀਅਲ ਜਿਹੜੀ ਹੈ, ਜਿਹਨੂੰ ਅਸੀਂ ਡਿਜ਼ੀਜ਼ ਕਹਿੰਦੇ ਆ, ਵੀ ਇਹਦੇ 'ਚ ਕਿਹੜੇ ਕਿਹੜੇ ਆ, ਬੰਦੇ ਦੇ ਹਾਰਟ ਨਾਲ ਰਿਲੇਟਡ ਕੀ ਹੈ, ਡਾਈਟ ਨਾਲ ਰਿਲੇਟਡ ਕੀ ਹੈ। ਉਸ ਤੋਂ ਸਿਵਾਏ ਕੁਛ ਇੱਕ ਹੋ ਸਕਦਾ ਕਿ ਜਿਹੜੇ ਸਾਡੇ ਸਪੋਰਟਸ ਦੇ ਪਰਸਨ ਵੀ ਇਹਦੇ ਵਿੱਚ, ਸਾਈਕੋਲੋਜਿਸਟ ਵੀ, ਅਸੀਂ ਉਹਨਾਂ ਨੂੰ ਵੀ ਐਸੋਸੀਏਟ ਕਰਾਂਗੇ ਕਿ ਪਹਿਲਾਂ ਹੁੰਦਾ ਸੀਗਾ ਕਿ ਪਹਿਲਾਂ ਆਪਾਂ ਜਦੋਂ ਕੋਈ ਵੀ ਗੇਮ ਖੇਡਣੀ ਆ, ਕੁਛ ਕਰਨਾ ਆ, ਆ ਪਹਿਲਾਂ ਵਾਰਮ ਅਪ ਕਰਦੇ ਸੀ, ਫਿਰ ਆਪਣਾ ਵਰਜਿਸ਼ ਕਰਦੇ ਸੀ, ਫਿਰ ਉਸ ਤੋਂ ਬਾਅਦ ਕੂਲ ਡਾਊਨ ਕਰਦੇ ਸੀ। ਮਤਲਬ ਇਹ ਜਿਹੜਾ ਸ਼ਡਿਊਲ ਹੈ, ਕਈ ਵਾਰੀ ਅੱਜ ਕੱਲ੍ਹ ਜਿਹੜੇ ਜਿਸ ਤਰ੍ਹਾਂ ਕਿਹਾ ਵੀ ਲਾਈਫ ਬੜੀ ਫਾਸਟ ਹੈ, ਬੰਦਾ ਫਟਾਫਟ ਆਉਂਦਾ ਤੇ ਸਿੱਧੇ ਹੀ ਜਾ ਕੇ ਉਹਦੇ ਤੇ ਚੜ੍ਹ ਕੇ, ਮਸ਼ੀਨ ਦੇ ਉੱਤੇ ਚੜ੍ਹ ਕੇ ਐਕਸਰਸਾਈਜ਼ ਕਰਨ ਲੱਗ ਜਾਂਦਾ, ਉਹ ਵਾਰਮ ਅਪ ਨਹੀਂ ਕਰਦਾ। ਜਾਂ ਜਦੋਂ ਜਾਣਾ ਹੁੰਦਾ ਫਿਰ ਉਹ ਉੱਥੋਂ ਭੱਜ ਜਾਂਦਾ ਤੇ ਉਹ ਵਿੰਜੇ ਐਕਸਰਸਾਈਜ਼ ਐਂਡ ਵਿੰਜੇ Eating also, ਵੀ ਉਹ ਜਾ ਕੇ ਪਹਿਲਾਂ ਖੂਬ ਸਾਰੀ ਐਕਸਰਸਾਈਜ਼ ਕਰਦਾ, ਫਿਰ ਉਹਨੂੰ ਭੁੱਖ ਲੱਗਦੀ ਆ, ਉਹ ਫਿਰ ਜਾ ਕੇ ਜੋ ਵੀ ਜੰਕ ਹੁੰਦਾ ਉਹ ਖਾਂਦਾ ਤੇ ਜਾਂ ਉਹ ਸਪਲੀਮੈਂਟਸ ਲੈਂਦਾ, ਕਿ ਪ੍ਰੋਟੀਨ ਦੇ ਸਪਲੀਮੈਂਟਸ ਲੈਂਦਾ, ਜਿਹੜੀ ਕਿ ਮਤਲਬ ਆਮ ਤੌਰ ਤੇ ਲੋੜ ਨਹੀਂ ਹੁੰਦੀ ਆ। ਜੇ ਲੈਣੇ ਵੀ ਤਾਂ ਸਰਟੀਫਾਈਡ ਹੋਣੇ ਚਾਹੀਦੇ ਆ ਉਹ।
ਤੇ ਉਧਰ ਹੀ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਐਸਜੀਪੀਸੀ ਦੇ ਕੋਲੋਂ ਜਿਹੜੀ ਕਿ ਇੱਕ ਮੰਗ ਕੀਤੀ ਗਈ ਹੈ ਤੇ ਦੱਸ ਦਿੰਦੇ ਹਾਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ। ਇੱਕ ਬਿਆਨ ਜਿਹੜਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਦੱਸਿਆ ਗਿਆ ਕਿ ਆਖਰਕਾਰ ਉਹਨਾਂ ਦੇ ਵੱਲੋਂ ਕਿਸ ਚੀਜ਼ ਦੀ ਮੰਗ ਕੀਤੀ ਗਈ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਸਾਹਿਬ ਨੂੰ ਇੱਕ ਵਿਸ਼ੇਸ਼ ਮੰਗ ਪੱਤਰ ਸੌਂਪਿਆ ਗਿਆ। ਉਹਨਾਂ ਵੱਲੋਂ ਐਸਜੀਪੀਸੀ ਦੇ ਜਨਰਲ ਹਾਊਸ ਵਿੱਚ ਇਹ ਮੰਗ ਰੱਖੀ ਗਈ ਕਿ ਹਰਿਆਣਵੀ ਸਿੱਖ ਸੰਗਤ ਲਈ ਹਰਮੰਦਰ ਸਾਹਿਬ ਦੇ ਨੇੜਲੇ ਗਲਿਆਰੇ ਦੇ ਵਿੱਚ ਦੋ ਏਕੜ ਜ਼ਮੀਨ ਦਿੱਤੀ ਜਾਵੇ। ਜੀ ਹਾਂ, ਤਾਂ ਜੋ ਉੱਥੇ ਇੱਕ ਵਿਸ਼ਾਲ ਸਰਾਂ ਬਣਾਈ ਜਾ ਸਕੇ। ਪ੍ਰਧਾਨ ਜਗਦੀਸ਼ ਚੁੰਡਾ ਨੇ ਦੱਸਿਆ ਕਿ ਹਰਿਆਣਾ ਤੋਂ ਆਉਣ ਵਾਲੀ ਸਿੱਖ ਸੰਗਤ ਨੂੰ ਕਈ ਵਾਰੀ ਕਮਰੇ ਨਾ ਮਿਲਣ ਕਰਕੇ ਵਿਅਕਤੀਗਤ ਤੌਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਉਹਨਾਂ ਨੂੰ ਕਟਤਰੀ ਅਨੁਭਵ ਹੁੰਦਾ ਹੈ। ਤੇ ਉਹਨਾਂ ਨੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸਪਸ਼ਟ ਕੀਤਾ ਕਿ ਸਰਾਂ ਦੀ ਲੋੜ ਨਾ ਸਿਰਫ ਲੋੜੀਂਦੀ ਹੈ, ਸਗੋਂ ਇਹ ਸੰਗਤ ਦੀ ਇੱਜ਼ਤ ਨਾਲ ਜੁੜਿਆ ਮਾਮਲਾ ਹੈ। ਤੇ ਇਸ ਤੋਂ ਇਲਾਵਾ ਉਹਨਾਂ ਨੇ ਦੂਜੇ ਮੁੱਦੇ ਦੀ ਵੀ ਵਕਾਲਤ ਕੀਤੀ, ਜਿਸ ਅਧੀਨ ਐਸਜੀਪੀਸੀ ਵੱਲੋਂ ਚੁਣੀ ਹੋਈ ਹਰਿਆਣਾ ਕਮੇਟੀ ਦੇ ਮੈਂਬਰਾਂ ਤੋਂ ਨਤਮਸਤਕ ਹੋਣ ਸਮੇਂ ਸੱਤ ਸੌ ਰੁਪਏ ਦੀ ਮੰਗ ਕੀਤੀ ਜਾਂਦੀ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਚੁਣੀ ਹੋਈ ਸਿੱਖ ਪ੍ਰਤੀਨਿਧੀ ਸੰਸਥਾ ਨਾਲ ਜ਼ੁਲਮ ਹੈ ਅਤੇ ਇਹ ਤਤਕਾਲ ਰੂਪ ਵਿੱਚ ਬੰਦ ਹੋਣਾ ਚਾਹੀਦਾ ਹੈ। ਪ੍ਰਧਾਨ ਜਗਦੀਸ਼ ਸਿੰਘ ਨੇ ਐਲਾਨ ਕੀਤਾ ਕਿ ਇਹ ਮਾਮਲਾ ਐਸਜੀਪੀਸੀ ਤੱਕ ਸੀਮਿਤ ਨਹੀਂ ਰਹੇਗਾ, ਸਗੋਂ ਤਿੰਨ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਮੈਮੋਰੈਂਡਮ ਦਿੱਤਾ ਜਾਵੇਗਾ।
ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣਾ ਦੇ ਸਿੱਖ ਸੰਗਤਾਂ ਵੱਲੋਂ, ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਇਸ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਮੰਗ ਕਰ ਰਹੇ ਹਾਂ, ਐਗਜ਼ੈਕਟਿਵ ਬੋਡੀ ਕੋਲੋਂ ਮੰਗ ਕਰ ਰਹੇ ਹਾਂ, ਜਨਰਲ ਹਾਊਸ ਕੋਲੋਂ ਮੰਗ ਕਰ ਰਹੇ ਹਾਂ, ਪ੍ਰਧਾਨ ਸਾਹਿਬ ਜਨਰਲ ਹਾਊਸ ਵਿੱਚ ਮਤਾ ਲਿਆ ਕੇ ਐਗਜ਼ੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ ਦੋ ਏਕੜ ਜ਼ਮੀਨ ਲੱਗਦੀ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ, ਤਾਂ ਕਿ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸਰਾਂ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਣ ਇੱਜ਼ਤ ਨਾਲ ਇੱਥੇ ਨਤਮਸਤਕ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਤਾਂ ਪੰਜਾਬੀਆਂ ਦੇ ਲਈ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਹੁਣ ਡੈਮ ਤੋਂ ਪਾਣੀ ਜਿਹੜਾ ਕਿ ਛੱਡਿਆ ਜਾ ਚੁੱਕਿਆ ਹੈ ਤੇ ਤੁਸੀਂ ਵੀ ਹੁਣ ਜਿਹੜੇ ਸਾਵਧਾਨ ਹੋ ਜਾਓ ਤੇ ਅਲਰਟ ਰਹਿਣ ਦੀ ਜਿਹੜੀ ਕਿ ਅਪੀਲ ਵੀ ਕੀਤੀ ਜਾ ਰਹੀ ਹੈ। ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੀਂਹ ਤੋਂ ਬਾਅਦ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਡੈਮ ਵਿੱਚ ਲਗਾਤਾਰ ਵੱਧ ਰਹੇ ਪਾਣੀ ਦੇ ਪੱਧਰ ਨੂੰ ਵੇਖਦਿਆਂ ਵਾਧੂ ਪਾਣੀ ਛੱਡਿਆ ਗਿਆ, ਜਿਸ ਕਾਰਨ ਸੂਬੇ ਦੇ ਕਈ ਖੇਤਰਾਂ ਵਿੱਚ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ। ਇਹ ਜਾਣਕਾਰੀ ਅਧਿਕਾਰੀਆਂ ਨੇ ਦਿੱਤੀ। Punjab ਵਿੱਚ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਦੇ ਲਈ Punjab ਸਰਕਾਰ ਨੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਪਹਿਲਾਂ ਤੋਂ ਹੀ ਅਲਰਟ ਜਾਰੀ ਕੀਤਾ ਗਿਆ ਤੇ Punjab ਸਰਕਾਰ ਨੇ ਸਥਿਤੀ ਨੂੰ ਵੇਖਦੇ ਹੋਏ ਜ਼ਿਲ੍ਹਿਆਂ ਵਿੱਚ ਕੰਟਰੋਲ ਰੂਮ ਸਥਾਪਿਤ ਕਰ ਦਿੱਤਾ ਅਤੇ ਉਹਨਾਂ ਦੇ ਫੋਨ ਨੰਬਰ ਵੀ ਜਾਰੀ ਕੀਤੇ ਗਏ ਹਨ। ਜ਼ਿਕਰਯੋਗ ਹੈ ਕਿ ਤਲਵਾੜਾ ਟਾਊਨਸ਼ਿਪ ਦੇ ਵਿੱਚ ਜਲ ਨਿਯਮਨ ਦੇ ਵਧੀਕ ਸੁਪਰੀਡੈਂਟ ਇੰਜੀਨੀਅਰ ਨੇ ਦੱਸਿਆ ਕਿ ਸਵੇਰੇ ਪੌਂਗ ਡੈਮ ਪਾਵਰ ਹਾਊਸ ਦੀਆਂ ਟਰਬਾਈਨਾਂ ਅਤੇ ਪੌਂਗ ਭੰਡਾਰ ਦੇ ਸਪਿਲਵੇ ਗੇਟਾਂ ਰਾਹੀਂ ਚਾਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਤੇ ਅਧਿਕਾਰੀਆਂ ਨੇ ਕਿਹਾ ਕਿ ਰਵਾਇਤੀ ਪ੍ਰੋਟੋਕੋਲ ਦੇ ਅਨੁਸਾਰ ਪੜਾਵਾਰ ਪਾਣੀ ਦੀ ਨਿਕਾਸੀ ਵਧਾਈ ਜਾਵੇਗੀ। ਹਿਮਾਚਲ ਪ੍ਰਦੇਸ਼ ਵਿੱਚ ਸਿੰਚਾਈ ਅਤੇ ਹੜ੍ਹ ਕੰਟਰੋਲ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਅਤੇ ਸਥਿਤੀ ਨਾਲ ਨਜਿੱਠਣ ਲਈ ਸਾਰੇ ਸਾਵਧਾਨੀ ਅਤੇ ਸ਼ੁਰੂਆਤੀ ਉਪਾਅ ਕਰਨ ਦੀ ਸਲਾਹ ਦਿੱਤੀ ਗਈ ਹੈ। ਅਧਿਕਾਰੀਆਂ ਨੇ ਲੋਕਾਂ ਨੂੰ ਨਦੀਆਂ, ਸਹਾਇਕ ਨਦੀਆਂ ਅਤੇ ਨਹਿਰਾਂ ਦੇ ਕਿਨਾਰਿਆਂ ਤੋਂ ਦੂਰ ਰਹਿਣ ਦੀ ਵੀ ਸਲਾਹ ਦਿੱਤੀ ਹੈ, ਕਿਉਂਕਿ ਪੌਂਗ ਡੈਮ ਤੋਂ ਪਾਣੀ ਛੱਡਣ ਤੋਂ ਬਾਅਦ ਇਹ ਪਾਣੀ ਭਰ ਸਕਦੇ ਹਨ। ਡੈਮ ਤੋਂ ਪਾਣੀ ਛੱਡੇ ਜਾਣ ਤੋਂ ਬਾਅਦ ਰਾਜ ਆਫਤ ਪ੍ਰਤੀਕਿਰਿਆ ਬਲਾਂ ਅਤੇ ਹੋਰ ਸਰਕਾਰੀ ਏਜੰਸੀਆਂ ਨੂੰ ਅਲਰਟ ਤੇ ਰੱਖਿਆ ਗਿਆ। ਤਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। ਰੇਲ ਮੰਤਰਾਲੇ ਦੇ ਵੱਲੋਂ ਆਮ ਲੋਕਾਂ ਨੂੰ ਇੱਕ ਵੱਡੀ ਖਬਰ ਦਿੱਤੀ ਹੈ। ਕਹਿ ਸਕਦੇ ਹਾਂ ਕਿ ਇੱਕ ਵੱਡੀ ਖੁਸ਼ਖਬਰੀ ਦੀ ਖਬਰ ਜਿਹੜੀ ਕਿ ਰੇਲ ਮੰਤਰਾਲੇ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਨੂੰ ਸੁਣਦਿਆਂ ਆਮ ਜਨਤਾ ਦੇ ਲਈ ਇੱਕ ਵੱਡਾ ਫਾਇਦਾ ਜਿਹੜਾ ਕਿ ਹੋ ਸਕਦਾ ਹੈ। ਰੇਲ ਮੰਤਰਾਲਾ ਨੇ ਯਾਤਰੀਆਂ ਦੀ ਸਹੂਲਤ ਦੇ ਲਈ ਅੰਮ੍ਰਿਤਸਰ ਅਤੇ ਕਟੜਾ ਦਰਮਿਆਨ ਨਵੀਂ ਵੰਦੇ ਭਾਰਤ ਐਕਸਪ੍ਰੈਸ ਚਲਾਉਣ ਦਾ ਫੈਸਲਾ ਲਿਆ। ਇਹ ਟ੍ਰੇਨ ਦਸ ਅਗਸਤ ਤੋਂ ਆਪਣੀ ਸੇਵਾ ਸ਼ੁਰੂ ਕਰੇਗੀ। ਜੀ ਹਾਂ, ਜਾਣਕਾਰੀ ਦੇ ਅਨੁਸਾਰ ਟ੍ਰੇਨ ਨੰਬਰ ਦੋ ਛੇ ਚਾਰ ਜ਼ੀਰੋ ਛੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਅੰਮ੍ਰਿਤਸਰ ਵੰਦੇ ਭਾਰਤ ਐਕਸਪ੍ਰੈਸ ਸਵੇਰੇ ਛੇ ਵੱਜ ਕੇ ਚਾਲੀ ਵਜੇ ਕਟੜਾ ਤੋਂ ਰਵਾਨਾ ਹੋਏਗੀ ਤੇ ਇਹ ਜੰਮੂ ਤਵੀ, ਪਠਾਨਕੋਟ ਕੈਂਟ, ਜਲੰਧਰ ਸਿਟੀ ਅਤੇ ਬਿਆਸ ਰਾਹੀਂ ਹੁੰਦੀ ਹੋਈ ਦੁਪਹਿਰ ਬਾਰਾਂ ਵੱਜ ਕੇ ਵੀਹ ਵਜੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਪਹੁੰਚੇਗੀ। ਵਾਪਸੀ ਦੌਰਾਨ ਇਹ ਟ੍ਰੇਨ ਸ਼ਾਮ ਚਾਰ ਪੱਚੀ ਅੰਮ੍ਰਿਤਸਰ ਤੋਂ ਕਟੜਾ ਵੱਲ ਰਵਾਨਾ ਹੋਵੇਗੀ ਤੇ ਦੋਵੇਂ ਸਟੇਸ਼ਨਾਂ ਤੇ ਇਸ ਸੇਵਾ ਦੀ ਸ਼ੁਰੂਆਤ ਦੇ ਲਈ ਤਿਆਰੀਆਂ ਪੂਰੀਆਂ ਕਰ ਲਈਆਂ ਨੇ। ਤਾਂ ਬਿਲਕੁਲ ਰੇਲ ਮੰਤਰਾਲੇ ਵੱਲੋਂ ਯਾਤਰੀਆਂ ਲਈ ਇਹ ਵੱਡਾ ਤੋਹਫ਼ਾ ਹੈ ਤੇ ਦਸ ਅਗਸਤ ਤੋਂ ਜਿਹੜੀ ਕਿ ਇਸ ਟ੍ਰੇਨ ਦੀ ਸ਼ੁਰੂਆਤ ਹੋਵੇਗੀ। ਤਦਰੀ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੀਡੀਆ ਨਾਲ ਵੀ ਰਾਬਤਾ ਕੀਤਾ ਗਿਆ ਤੇ ਉਸ ਦੌਰਾਨ ਉਹਨਾਂ ਦੇ ਵੱਲੋਂ ਆਪਣਾ ਪੱਖ ਇੱਕ ਅਹਿਮ ਮੁੱਦੇ ਤੇ ਸਾਹਮਣੇ ਰੱਖਿਆ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਸੀ, ਜਿੱਥੇ ਉਹਨਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਉਹ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸਮਾਗਮ ਮਨਾਉਣ ਸੰਬੰਧੀ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕਰਨ ਪਹੁੰਚੇ ਹੋਏ ਸੀ ਤੇ ਇਹ ਸ਼ਤਾਬਦੀ ਸਮਾਰੋਹ ਲਾਲ ਕਿਲਾ ਵਿੱਚ ਤਿੰਨ ਦਿਨ ਚਾਂਦਨੀ ਚੌਂਕ ਵਿੱਚ ਮਨਾਏ ਜਾਣਗੇ। ਤੇ ਇਸ ਮੌਕੇ ਗੱਲਬਾਤ ਕਰਦਿਆਂ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ ਜਿੱਥੇ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਮ- ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਇਆ, ਉਹਦੇ ਨਾਲ ਹੀ ਆਉਣ ਵਾਲੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ, ਉਹਨੂੰ ਸੁਚਾਰੂ ਰੂਪ ਦੇ ਨਾਲ ਉਹਦੀ ਰੂਪ ਰੇਖਾ ਬਣਾਉਣ ਵਾਸਤੇ ਸਾਡੀ ਗੱਲਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਸੰਪਰਦਾਵਾਂ ਦੇ ਨਾਲ ਹੋਈਆਂ ਔਰ ਉਹਨਾਂ ਦੇ ਨਾਲ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਔਰ ਆਉਣ ਵਾਲੀਆਂ ਜਿਹੜੀਆਂ ਨਵੰਬਰ ਦੇ ਮਹੀਨੇ ਖਾਸ ਤੌਰ ਤੇ ਜਿਹੜੀਆਂ ਵੀ ਅ, ਸ਼ਤਾਬਦੀ ਦੇ ਰੂਪਰੇਖਾ ਬਣਨੀ ਹੈ, ਉਹਦੇ ਵਿੱਚ ਅਸੀਂ ਸਾਰਿਆਂ ਨੇ ਅ, ਸ਼ਮੂਲੀਅਤ ਪਾਉਣੀ ਹੈ ਔਰ ਇਹ ਰੂਪਰੇਖਾ ਉਹ ਤੋਂ ਤਿਆਰ ਕੀਤੀ ਜਾਣੀ ਹੈ ਕਿ ਅਨੰਦਪੁਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਢ ਕੇ ਲਿਜਾਣਾ, ਉਹਦੇ ਵਿੱਚ ਕਿਹੜੀ ਕਿਹੜੀ ਡਿਊਟੀਆਂ, ਕਿਹੜੀ ਕਿਹੜੀ ਜ਼ਿੰਮੇਵਾਰੀਆਂ, ਅ, ਮੈਂ ਡਿਊਟੀਆਂ ਤੇ ਨਹੀਂ ਕਵਾਂਗਾ, ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਸੰਪਰਦਾਵਾਂ ਨੇ ਲੈਣੀਆਂ, ਉਹਨਾਂ ਦੇ ਬਾਰੇ ਅੱਜ ਚਰਚਾ ਹੋਣੀ ਹੈ। ਕਿਸ ਤਰੀਕੇ ਦੇ ਨਾਲ ਅੱਗੇ ਦੇ ਜਿਹੜੇ ਪੰਦਰਾਂ ਦਿਨ ਨੇ, ਕਿਉਂਕਿ ਨਵੰਬਰ ਦਾ ਮਹੀਨਾ ਲਗਾਤਾਰ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਜਿਹੜੀ ਹੈ ਉਹ ਆਲਰੇਡੀ ਇਹਨਾਂ ਪਰ ਸ਼ਤਾਬਦੀ ਦੇ ਪ੍ਰੋਗਰਾਮ ਦਿੱਲੀ ਦੇ ਵਿੱਚ ਸ਼ੁਰੂ ਕਰ ਚੁੱਕੀ ਹੈ ਔਰ ਉਹਦੇ ਵਿੱਚ ਜਿੱਥੇ ਕਵੀ ਸੰਮੇਲਨ ਕਰਾਏ ਜਾ ਰਹੇ ਨੇ, ਇਸਤਰੀ ਸਤਸੰਗ ਦੀਆਂ ਬੀਬੀਆਂ ਨੂੰ ਬੁਲਾਇਆ ਜਾ ਰਿਹਾ, ਨਾਲ ਹੀ ਜਿਹੜੇ ਉੱਥੇ ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ। ਇਸ ਤਰੀਕੇ ਦੇ ਅਨੇਕਾਂ ਪ੍ਰੋਗਰਾਮ ਰੱਖੇ ਨੇ ਔਰ ਇਹਨਾਂ ਦੇ ਵਿੱਚ ਅੱਜ ਜੋ ਜੋ ਅ, ਸ- ਸੰਪਰਦਾ, ਜੋ ਜੋ ਜਥੇਬੰਦੀ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੀ ਹੈ, ਉਹਨਾਂ ਸਾਰਿਆਂ ਦੀ ਅਸੀਂ ਅੱਜ ਰੂਪਰੇਖਾ ਬਣਾਉਣ ਵਾਸਤੇ ਇੱਥੇ ਪਹੁੰਚੇ।
ਤੇ ਉਧਰ ਜੇਕਰ ਗੱਲ ਕਰੀਏ ਡੋਨਾਲਡ ਟਰੰਪ ਦੀ, ਤਾਂ ਲਗਾਤਾਰ ਡੋਨਾਲਡ ਟਰੰਪ ਜਿਹੜੇ ਕਿ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਜੀ ਹਾਂ, ਟੈਰਿਫ ਨੂੰ ਲੈ ਕੇ ਉਹ ਜਿਹੜੇ ਕਿ ਕਾਫੀ ਜ਼ਿਆਦਾ ਇਸ ਵੇਲੇ ਹੈਡਲਾਈਨਸ ਦੇ ਵਿੱਚ ਆ ਰਹੇ ਨੇ। ਦੱਸ ਦਿੰਦੇ ਹਾਂ ਕਿ ਟੈਰਿਫ ਉਹਨਾਂ ਦੇ ਵੱਲੋਂ ਜਿਹੜਾ ਕਿ ਭਾਰਤ ਤੇ ਵਧਾਇਆ ਗਿਆ ਤੇ ਉਸਦੇ ਜਵਾਬੀ ਜਵਾਬ ਦੇ ਵਿੱਚ ਡੋਨਾਲਡ ਟਰੰਪ ਨੂੰ ਵੀ ਕਰਾਰਾ ਜਵਾਬ ਜਿਹੜਾ ਕਿ ਭਾਰਤ ਦੇ ਵੱਲੋਂ ਦਿੱਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤੀ ਸਾਮਾਨ ਤੇ ਪੱਚੀ ਪਰਸੈਂਟ ਟੈਕਸ ਟੈਰਿਫ ਲਗਾਉਣ ਦਰਮਿਆਨ ਭਾਰਤ ਸਰਕਾਰ ਨੇ ਨਿਰਯਾਤ ਨੂੰ ਵਧਾਉਣ ਦੇ ਲਈ ਇੱਕ ਵੱਡੀ ਯੋਜਨਾ ਤਿਆਰ ਕੀਤੀ। ਇਹ ਯੋਜਨਾ ਲਗਭਗ ਵੀਹ ਹਜ਼ਾਰ ਕਰੋੜ ਰੁਪਏ ਦੀ ਹੋਵੇਗੀ ਅਤੇ ਸਤੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤੀ ਜਾਵੇਗੀ। ਇਸ ਨਵੀਂ ਯੋਜਨਾ ਦਾ ਮੁੱਖ ਉਦੇਸ਼ ਭਾਰਤੀ ਉਤਪਾਦਾਂ ਨੂੰ ਵਿਸ਼ਵ ਬਾਜ਼ਾਰਾਂ ਵਿੱਚ ਮਾਨਤਾ ਦਿਵਾਉਣਾ, ਛੋਟੇ ਨਿਰਯਾਤਕਾਂ ਨੂੰ ਬਿਨਾਂ ਜ਼ਮਾਨਤ ਦੇ ਕਰਜ਼ੇ ਦੇਣਾ, ਗੈਰ ਟੈਰਿਫ ਨਿਯਮਾਂ ਜਿਵੇਂ ਕਿ ਤਕਨੀਕੀ ਰੁਕਾਵਟਾਂ ਨੂੰ ਸੌਖਾ ਬਣਾਉਣਾ, ਦੁਨੀਆ ਵਿੱਚ ਬ੍ਰਾਂਡ ਇੰਡੀਆ ਨੂੰ ਮਜ਼ਬੂਤ ਕਰਨਾ ਅਤੇ ਹਰ ਜ਼ਿਲ੍ਹੇ ਨੂੰ ਨਿਰਯਾਤ ਕੇਂਦਰ ਬਣਾਉਣਾ। ਸਰਕਾਰ ਚਾਹੁੰਦੀ ਹੈ ਕਿ ਐਮ ਐਸ ਐਮ ਈ, ਛੋਟੇ ਅਤੇ ਦਰਮਿਆਨੇ ਉੱਦਮ ਦੁਨੀਆ ਵਿੱਚ ਆਪਣਾ ਸਾਮਾਨ ਵੇਚਣ ਤੇ ਇਸ ਦੇ ਲਈ ਉਹਨਾਂ ਬਿਨਾਂ ਕਿਸੇ ਵੱਡੇ ਜ਼ਮਾਨਤ ਦੇ ਕਰਜ਼ੇ ਪ੍ਰਾਪਤ ਕਰ ਸਕਣਗੇ ਤਾਂ ਜੋ ਉਹ ਆਪਣੇ ਕਾਰੋਬਾਰ ਦਾ ਵਿਸਥਾਰ ਕਰ ਸਕਣ। ਇਹ ਯੋਜਨਾ ਤਿੰਨ ਮੰਤਰਾਲਿਆਂ, ਵਣਜ ਮੰਤਰਾਲੇ, ਐਮਐਸਐਮਈ ਮੰਤਰਾਲੇ ਅਤੇ ਵਿੱਤ ਮੰਤਰਾਲੇ ਨਾਲ ਸਾਂਝੇਦਾਰੀ ਵਿੱਚ ਬਣਾਈ ਜਾ ਰਹੀ ਹੈ। ਇੱਕ ਸੀਨੀਅਰ ਅਧਿਕਾਰੀ ਦੇ ਅਨੁਸਾਰ ਇਹ ਯੋਜਨਾ ਨਾ ਸਿਰਫ ਅਮਰੀਕਾ ਵਿੱਚ ਸਗੋਂ ਸਾਰੇ ਦੇਸ਼ਾਂ ਵਿੱਚ ਭਾਰਤੀ ਨਿਰਯਾਤ ਨੂੰ ਵਧਾਏਗੀ ਤੇ ਇਸ ਦੀ ਤਿਆਰੀ ਅਗਸਤ ਵਿੱਚ ਪੂਰੀ ਹੋ ਜਾਵੇਗੀ ਅਤੇ ਇਸ ਨੂੰ ਸਤੰਬਰ ਤੋਂ ਲਾਗੂ ਕੀਤਾ ਜਾਵੇਗਾ। ਰੱਖੜੀ ਮੌਕੇ ਔਰਤਾਂ ਦੇ ਲਈ ਵੱਡਾ ਐਲਾਨ ਕੀਤਾ ਗਿਆ। ਜੀ ਹਾਂ, ਦੱਸ ਦਿੰਦੇ ਹਾਂ ਕਿ ਬੇਹੱਦ ਵੱਡੀ ਖੁਸ਼ਖਬਰੀ ਔਰਤਾਂ ਦੇ ਲਈ ਸਾਹਮਣੇ ਆਈ ਹੈ। ਦੱਸ ਦਿੰਦੇ ਹਾਂ ਕਿ ਉਹਨਾਂ ਦਾ ਕਿਰਾਇਆ ਜਿਹੜਾ ਕਿ ਰੱਖੜੀ ਵਾਲੇ ਦਿਨ ਨਹੀਂ ਲੱਗੇਗਾ। ਜੀ ਹਾਂ, ਇਹਨਾਂ ਕੁਝ ਥਾਵਾਂ ਤੇ ਬੱਸ ਦਾ ਕਿਰਾਇਆ ਜਿਹੜਾ ਨਹੀਂ ਲੱਗੇਗਾ ਤੇ ਫ੍ਰੀ ਦੇ ਵਿੱਚ ਔਰਤਾਂ ਸਫ਼ਰ ਕਰ ਪਾਣਗੀਆਂ। ਦੇਸ਼ ਭਰ ਦੇ ਵਿੱਚ ਰੱਖੜੀ ਦਾ ਤਿਉਹਾਰ ਸ਼ਨੀਵਾਰ ਯਾਨੀ ਕਿ ਨੌ ਅਗਸਤ ਨੂੰ ਮਨਾਇਆ ਜਾਵੇਗਾ ਤੇ ਇਸ ਮੌਕੇ ਤੇ ਕਈ ਸੂਬਿਆਂ ਦੇ ਵਿੱਚ ਸਰਕਾਰੀ ਬੱਸਾਂ ਵਿੱਚ ਔਰਤਾਂ ਤੋਂ ਟਿਕਟਾਂ ਨਹੀਂ ਲਈਆਂ ਜਾਣਗੀਆਂ। ਜੀ ਹਾਂ, ਔਰਤਾਂ ਮੁਫਤ ਦੇ ਵਿੱਚ ਬੱਸ ਸਫ਼ਰ ਕਰ ਸਕਣਗੀਆਂ ਤੇ ਇੰਨਾ ਹੀ ਨਹੀਂ, ਕੁਝ ਰਾਜਾਂ ਦੇ ਵਿੱਚ ਔਰਤਾਂ ਲਈ ਦੋ ਦਿਨਾਂ ਲਈ ਮੁਫਤ ਦਾ ਐਲਾਨ ਵੀ ਕੀਤਾ ਗਿਆ। ਜੀ ਹਾਂ, ਤੇ ਕੁਝ ਰਾਜਾਂ ਵਿੱਚ ਤਾਂ ਤਿੰਨ ਦਿਨਾਂ ਲਈ ਟਿਕਟਾਂ ਮੁਫਤ ਹੋਣਗੀਆਂ। ਹਾਲਾਂਕਿ Punjab ਅਤੇ ਕਰਨਾਟਕ ਵਿੱਚ ਔਰਤਾਂ ਲਈ ਬੱਸ ਸੇਵਾ ਪਹਿਲਾਂ ਹੀ ਮੁਫਤ ਹੈ। ਹਰਿਆਣਾ, ਰੱਖੜੀ ਦੇ ਤਿਉਹਾਰ ਮੌਕੇ ਔਰਤਾਂ ਅਤੇ ਉਹਨਾਂ ਦੇ ਪੰਦਰਾਂ ਸਾਲ ਤੱਕ ਦੇ ਬੱਚਿਆਂ ਨੂੰ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਵਿੱਚ ਮੁਫਤ ਯਾਤਰਾ ਦੀ ਸਹੂਲਤ ਦਿੱਤੀ ਜਾਵੇਗੀ ਤੇ ਇਹ ਸੇਵਾ ਅੱਠ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਤੋਂ ਨੌ ਅਗਸਤ ਦੀ ਅੱਧੀ ਰਾਤ ਤੱਕ ਉਪਲਬਧ ਰਹੇਗੀ। ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਵਿੱਚ ਵੀ ਰੱਖੜੀ ਤੇ ਔਰਤਾਂ ਲਈ ਖੁਸ਼ਖਬਰੀ ਹੈ। ਭੋਪਾਲ ਸਿਟੀ ਲਿੰਕ ਲਿਮਟਿਡ ਨੌ ਅਗਸਤ ਨੂੰ ਔਰਤਾਂ ਨੂੰ ਮੁਫਤ ਯਾਤਰਾ ਪ੍ਰਦਾਨ ਕਰੇਗਾ। ਰਾਜਸਥਾਨ, ਜੀ ਹਾਂ, ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੇ ਨੌ ਅਗਸਤ ਨੂੰ ਰੱਖੜੀ ਵਾਲੇ ਦਿਨ ਅਤੇ ਅਗਲੇ ਦਿਨ ਰਾਜ ਆਵਾਜਾਈ ਨਿਗਮ ਦੀਆਂ ਬੱਸਾਂ ਵਿੱਚ ਔਰਤਾਂ ਲਈ ਮੁਫਤ ਯਾਤਰਾ ਦਾ ਐਲਾਨ ਕੀਤਾ ਹੈ। ਰਾਜਸਥਾਨ ਦੀ ਸਰਹੱਦ ਦੇ ਅੰਦਰ ਔਰਤਾਂ ਨੂੰ ਨੌ ਅਤੇ ਦਸ ਅਗਸਤ ਨੂੰ ਮੁਫਤ ਯਾਤਰਾ ਦੀ ਸਹੂਲਤ ਉਪਲਬਧ ਹੋਵੇਗੀ। ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚ ਵੀ ਔਰਤਾਂ ਰੱਖੜੀ ਮੌਕੇ ਮੁਫਤ ਯਾਤਰਾ ਕਰ ਸਕਣਗੀਆਂ ਤੇ ਇਹ ਸਹੂਲਤ ਟਰਾਈ ਸਿਟੀ ਖੇਤਰ ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ ਵਿੱਚ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਸੀ ਟੀ ਯੂ ਅਤੇ Chandigarh city bus services society ਦੁਆਰਾ ਚਲਾਈਆਂ ਜਾਣ ਵਾਲੀਆਂ ਸਾਰੀਆਂ ਸਥਾਨਕ ਏਸੀ ਅਤੇ ਨਾਨ ਏਸੀ ਬੱਸਾਂ ਵਿੱਚ ਲਾਗੂ ਹੋਵੇਗੀ। ਉੱਤਰਾਖੰਡ, ਰੱਖੜੀ ਮੌਕੇ ਔਰਤਾਂ ਉੱਤਰਾਖੰਡ ਟਰਾਂਸਪੋਰਟ ਕਾਰਪੋਰੇਸ਼ਨ ਦੀਆਂ ਬੱਸਾਂ ਵਿੱਚ ਮੁਫਤ ਯਾਤਰਾ ਕਰ ਸਕਣਗੀਆਂ ਤੇ ਹਰ ਸਾਲ ਔਰਤਾਂ ਅਤੇ ਛੋਟੇ ਬੱਚੇ ਇਸ ਤਿਉਹਾਰ ਤੇ ਉੱਤਰਾਖੰਡ ਸਰਕਾਰੀ ਬੱਸਾਂ ਵਿੱਚ ਮੁਫਤ ਯਾਤਰਾ ਕਰਦੇ ਹਨ। ਦੱਸ ਦਈਏ ਕਿ ਕਰਨਾਟਕ, Punjab ਅਤੇ ਦਿੱਲੀ ਵਿੱਚ ਪਹਿਲਾਂ ਹੀ ਸਰਕਾਰੀ ਬੱਸਾਂ ਵਿੱਚ ਔਰਤਾਂ ਲਈ ਮੁਫਤ ਯਾਤਰਾ ਦੀ ਸਹੂਲਤ ਹੈ ਅਤੇ ਇਸ ਦੇ ਲਈ ਔਰਤਾਂ ਰੱਖੜੀ ਵਾਲੇ ਦਿਨ ਵੀ ਸਰਕਾਰੀ ਬੱਸਾਂ ਵਿੱਚ ਮੁਫਤ ਯਾਤਰਾ ਕਰ ਸਕਣਗੀਆਂ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।